ਹਾਂਜੀ, advocate Gurpyar Singh, Punjab and Haryana High Court, Mahir Rahesh Shah versus State of the Maharashtra, Supreme Court the latest ਜਿਹੜੀ ਜਜਮੈਂਟਸ ਹੈ, ਇਹਦੇ ਵਿੱਚ ਪੁਲਿਸ ਨੂੰ ਇੱਕ ਹੋਰ ਜਿਹੜੀ ਹੈਗੀ ਹੈ ਚੇਤਾਵਨੀ ਤੇ ਡਾਇਰੈਕਸ਼ਨਸ ਜਾਰੀ ਕੀਤੀਆਂ ਗਈਆਂ ਨੇ। ਆਲਰੇਡੀ ਆਈਪੀਸੀ ਔਰ ਸੀਆਰਪੀਸੀ ਦੀ ਗੱਲ ਕਰਾਂਗੇ। ਇੱਕ ਸੈਕਸ਼ਨ 50 ਹੈ ਸੀਆਰਪੀਸੀ ਦਾ, ਉਹ ਕਹਿੰਦਾ ਵੀ states that every police or officers or such person arresting any person without warrant shall communicate to him full particular of the offence for which he is arrested or other grounds of such arrest. ਵੀ ਜਦੋਂ ਕਿਸੇ ਵੀ ਬੰਦੇ ਨੂੰ, ਕਿਸੇ ਵੀ ਦੋਸ਼ੀ ਨੂੰ ਇਹ ਪੁਲਿਸ ਅਰੈਸਟ ਕਰਦੀ ਹੈ, ਤਾਂ ਉਹਨੂੰ ਅਰੈਸਟ ਕਰਨ ਦੇ ਪਿੱਛੇ ਜੋ ਵੀ ਉਹਦੇ ਉੱਤੇ ਪਰਚਾ ਦਰਜ ਹੋਇਆ, ਉਹਦਾ ਵੇਰਵਾ ਦੇਣਾ ਜ਼ਰੂਰੀ ਹੈ ਤੇ ਦੂਜੇ ਪਾਸੇ ਉਹਨੂੰ ਕਿਉਂ ਅਰੈਸਟ ਕੀਤਾ ਜਾ ਰਿਹਾ, ਕਿਸ ਗਰਾਊਂਡਸ ਦੇ ਉੱਪਰ, ਉਹ ਵੀ ਉਹਨੂੰ ਕਮਿਊਨੀਕੇਟ ਕਰਨਾ, ਉਹਨੂੰ ਦੱਸਣਾ ਬਹੁਤ ਜ਼ਰੂਰੀ ਹੈ। ਪਰ ਇੱਥੇ ਤਾਂ ਆਪਾਂ ਦੇਖਦੇ ਹਾਂ ਵੀ ਥੱਪੜ ਮਾਰ ਮੂਰ ਕੇ ਉਹਨੂੰ ਧੱਕੇ ਦੇ ਨਾਲ ਗੱਡੀ ਦੇ ਵਿੱਚ ਬਿਠਾ ਕੇ ਲਿਆਇਆ ਜਾਂਦਾ ਤੇ ਟੋਟਲੀ ਜਿਹੜੇ ਉਹਦੇ ਰਾਈਟਸ ਵੀ ਵਾਇਲੇਟ ਹੁੰਦੇ ਨੇ। ਤੇ ਜਿਹੜਾ ਸੈਕਸ਼ਨ 50 ਸੀਆਰਪੀਸੀ ਦਾ ਸੀ, ਜੋ ਹੁਣ ਬੀਐਨਐਸ ਦੇ ਵਿੱਚ ਹੈ, ਉਹਨੂੰ ਕੰਪਲਾਈਂਸ ਕਰਨ ਤੋਂ ਵੀ ਬਿਲਕੁਲ ਪੁਲਿਸ ਵੱਲੋਂ ਜਿਹੜੇ ਹੈਗੇ ਡਿਸਟਰੋਏ ਕੀਤਾ ਜਾਂਦਾ। ਇਸ ਕਰਕੇ ਸੁਪਰੀਮ ਕੋਰਟ ਨੇ ਇਹਦੇ ਵਿੱਚ ਡਾਇਰੈਕਸ਼ਨਸ ਜਾਰੀ ਕੀਤੀਆਂ ਨੇ ਵੀ ਇਹ ਬਿਲਕੁਲ ਪੁਲਿਸ ਦੇ ਵੱਲੋਂ ਇਹ ਜਿਹੜੀ ਹੈਗੀ ਹੈ, ਕਿਉਂਕਿ ਸਾਡੇ ਲਈ ਜੋ ਬੇਲ ਪਟੀਸ਼ਨਸ ਆ ਰਹੀਆਂ ਨੇ, ਐਂਟੀਸਪੇਟਰੀ ਬੇਲ ਆ ਰਹੀਆਂ ਜਾਂ ਕੋਈ ਰੈਗੂਲਰ ਬੇਲ ਆ ਰਹੀ ਹੈ, ਤਾਂ ਉਹਦੇ ਵਿੱਚ ਇਹ ਸਾਫ਼ ਤੌਰ 'ਤੇ ਲਿਖਿਆ ਗਿਆ ਹੈ ਵੀ ਜਿਹੜੇ ਇਹ ਪੁਲਿਸ ਮੁਲਾਜ਼ਮ ਨੇ, ਜਦੋਂ ਕਿਸੇ ਬੰਦੇ ਨੂੰ ਅਰੈਸਟ ਕਰਦੇ ਨੇ, ਵਾਰ-ਵਾਰ ਅਸੀਂ ਵੱਖ-ਵੱਖ ਪਟੀਸ਼ਨ 'ਚ ਦੇਖਿਆ ਵੀ ਇਹ ਆਪਦੀ ਜਿਹੜੀ ਪਾਵਰਸ ਦਾ ਮਿਸਯੂਜ਼ ਕਰ ਰਹੇ ਨੇ ਤੇ ਬਿਲਕੁਲ ਵੀ ਸੈਕਸ਼ਨ 50 ਸੀਆਰਪੀਸੀ ਨੂੰ ਕੰਪਲਾਈਸ ਨਹੀਂ ਕਰਦੇ, ਵੀ ਇਹ ਕਿਸੇ ਨੂੰ ਵੀ ਦੱਸਦੇ ਨਹੀਂ ਹੈਗੇ ਵੀ ਭਾਈ ਅਸੀਂ ਕਿਉਂ ਅਰੈਸਟ ਕਰ ਰਹੇ ਹਾਂ, ਕਾਰਨ ਕੀ ਨੇ ਤੇ ਗਰਾਊਂਡਸ ਕੀ ਨੇ। ਸੋ ਇਸ ਕਰਕੇ ਜੇ ਇੱਦਾਂ ਵੀ ਕੋਈ ਪੁਲਿਸ ਪਬਲਿਕ ਸਰਵੈਂਟ ਇੱਦਾਂ ਦੇ ਕੋਈ ਗੱਲ ਕਰਦਾ, ਤੁਹਾਡੇ ਲਵੇ ਐਵੀਡੈਂਸਸ ਹੈਗੇ ਨੇ, ਤਾਂ ਇਹ ਡਿਸਓਬੇ ਵੀ ਡਿਊਟੀਜ਼ ਨੇ। ਉਹਦੇ ਖਿਲਾਫ ਤੁਸੀਂ ਜਿਹੜੀ ਕ੍ਰਿਮੀਨਲ ਕੰਪਲੇਂਟ 198, 199 ਬੀਐਨਐਸ ਦੇ ਵਿੱਚ ਪਾ ਸਕਦੇ ਹੋ, ਤਾਂ ਕਿ ਉਹਨੂੰ ਪਤਾ ਲੱਗੇ ਵੀ ਅਰੈਸਟ ਕਿਸੇ ਪਰਸਨ ਨੂੰ ਜੇ ਆਪਾਂ ਕਰ ਵੀ ਰਹੇ ਹੋ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਅਰੈਸਟ ਆਪਦੇ ਹਿਸਾਬ ਦੇ ਨਾਲ ਕਰੋਗੇ, ਜੋ ਕਾਨੂੰਨ ਦੇ ਹਿਸਾਬ ਨਾਲ, ਕਿਉਂਕਿ ਪੁਲਿਸ ਪਾਰਟੀ ਨੂੰ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਣਾ ਪਊਗਾ। ਕਾਨੂੰਨ ਤੋਂ ਬਗੈਰ ਜੇ ਚੱਲਣਗੇ ਤਾਂ ਫਿਰ ਉਹ ਇੱਕ ਬੇਲਾਪਰਵਾਹੀ ਹੈ। ਸੋ ਇਸ ਕਰਕੇ ਸਾਰਿਆਂ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਵੀ ਆਪਦੇ ਰਾਈਟਸ ਕਿਵੇਂ ਆਪਾਂ ਨੇ ਬਚਾਉਣੇ ਨੇ। ਜੇ ਕੋਈ ਖਤਮ ਕਰਨ ਦੀ ਕੋਸ਼ਿਸ਼ ਕਰਦਾ ਤਾਂ ਫਿਰ ਆਪਾਂ ਨੇ ਕਿੰਨਾ ਢਾਹ ਭੰਨ ਕਰਨੀ ਹੈ, ਉਹ ਵੀ ਤੁਹਾਨੂੰ ਫਿਰ ਮੈਂ ਇਹਦੇ ਵਿੱਚ ਦੱਸਤਾ। ਤੇ ਦੂਜੀ ਗੱਲ ਜਿਹੜੀ ਹੈਗੀ ਹੈ ਵੀ ਇਹਦੇ ਵਿੱਚ ਪੂਰਾ ਜਿਹੜਾ ਹੈਗਾ ਸਟ੍ਰਿਕਟ ਐਕਸ਼ਨ ਸੁਪਰੀਮ ਕੋਰਟ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਸਾਰੀ ਸਟੇਟਸ ਨੂੰ ਵੀ ਇੱਦਾਂ ਦੀ ਲਾਪਰਵਾਹੀ ਪੁਲਿਸ ਵੱਲੋਂ ਵਰਤੀ ਨਾ ਜਾਵੇ। Thank you.